ਤੁਸੀਂ ਦੇਖ ਸਕਦੇ ਹੋ ਜੋ ਨਸ਼ਾ ਰੈਲੀ ਨਾਭਾ ਨਿਕਲੀ ਹੈ, ਸਾਇਕਲ ਰੈਲੀ, ਸੌਰੀ, ਸਾਇਕਲ ਰੈਲੀ ਨਿਕਲੀ ਹੈ ਨਸ਼ਿਆਂ ਦੇ ਵਿਰੁੱਧ ਤੇ ਬਹੁਤ ਜ਼ਿਆਦਾ ਇਕੱਠ ਹੋ ਚੁੱਕਿਆ। ਆਓ ਤੁਹਾਨੂੰ ਦਿਖਾਈਏ ਹੁਣ, ਪਹਿਲਾਂ ਲਾਈਵ ਸੀ ਤੇ ਹੁਣ ਆਪਾਂ ਬੱਚੇ, ਜਵਾਨ, ਯੰਗ, ਬੁੱਢੇ ਸਾਰੇ ਇਸ ਰੈਲੀ ਦੇ ਹਿੱਸਾ ਬਣੇ ਹੋਏ ਨੇ। ਉਹ ਲੈ ਕੇ ਚੱਲੀਏ ਤੁਹਾਨੂੰ। ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਬਾਈ ਜੀ, ਬਹੁਤ ਮਜ਼ਾ ਆ ਰਿਹਾ। ਇੱਕ ਤਾਂ ਮੌਸਮ ਰੱਬ ਨੇ ਇੰਨਾ ਵਧੀਆ ਕਰਿਆ।
ਇੱਧਰ, ਅੱਛਾ।
ਤੇ ਨਸ਼ੇ ਦੇ ਖਿਲਾਫ ਆ। ਜਿੰਮ ਲਾਇਆ ਕਰੋ, ਰਨਿੰਗ ਲਾਇਆ ਕਰੋ, ਸਾਈਕਲਿੰਗ ਕਰਿਆ ਕਰੋ ਵੀਰੇ, ਨਸ਼ਾ ਨਾ ਕਰਿਆ ਕਰੋ ਬਸ। ਜਿੰਨਾ ਬਚਾ ਸਕਦਾ ਬਚੋ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਜੋ ਸੰਵਾਦ ਗਰੁੱਪ ਨੇ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ।
ਠੀਕ ਹੈ ਜੀ।
ਇਹਦੇ ਵਿੱਚ ਸਾਨੂੰ ਜਿੰਨਾ ਹੋ ਸਕਦਾ ਹੈ, ਵੱਧ ਤੋਂ ਵੱਧ ਇਹ ਰੈਲੀਆਂ ਕਰਕੇ, ਰੈਲੀਆਂ ਕਰਨ ਦੇ ਨਾਲ ਨਾਲ ਸਾਨੂੰ ਜਥੇਬੰਦਕ ਹੋ ਕੇ ਜਿਹੜੇ ਲੋਕ ਵੇਚ ਰਹੇ ਨੇ ਜਾਂ ਜਿਹੜੇ ਖਾ ਰਹੇ ਨੇ, ਸਾਨੂੰ ਉਹਨਾਂ ਨੂੰ ਰੋਕਣ ਦੀ ਲੋੜ ਹੈ, ਕਿਉਂਕਿ ਰੈਲੀਆਂ ਜਾਂ ਇਹ ਜਿਹੜੇ ਆਪਾਂ ਦਿਖਾਵੇ ਕਰਦੇ ਹਾਂ, ਇਹਨਾਂ ਨਾਲ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਪਬਲਿਕ ਦੇ ਉੱਤੇ। ਉਹ ਜਿਹੜੇ ਲੋਕ ਇਸ ਨਸ਼ੇ ਦੇ ਵਿੱਚ ਗ੍ਰਸਤ ਹੋ ਗਏ, ਉਹਨਾਂ ਨੂੰ ਇਸ ਦੇ ਵਿੱਚੋਂ ਕੱਢਣ ਵਾਸਤੇ, ਇਸ ਦਲਦਲ ਦੇ ਵਿੱਚੋਂ ਕੱਢਣ ਵਾਸਤੇ ਸਾਨੂੰ ਬਹੁਤ ਬੜਾ ਐਫਰਟ ਕਰਨਾ ਪਊਗਾ, ਤਾਂ ਉਹ ਬਾਹਰ ਆਉਣਗੇ।
ਇਹ ਲੱਗਦਾ ਵੀ ਜਿਹੜੇ ਖਾਂਦੇ ਨੇ ਉਹਨਾਂ ਬੱਚਿਆਂ ਨੂੰ ਨਾਲ ਲਾਓ, ਜਿਹੜੇ ਵੇਚਦੇ ਨੇ ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਰੈਲੀ ਕਰੋ। ਜਿਹੜੇ ਵੇਚਦੇ ਨੇ ਉਹਨਾਂ ਦੇ ਘਰਾਂ ਦੇ ਬਾਹਰ, ਜਿਹੜੇ ਖਾਂਦੇ ਨੇ ਆਪਣੇ ਨੌਜਵਾਨ, ਚਲੋ ਬੱਚੇ ਆਪਣੇ ਸਾਰੇ ਭੈਣ ਭਰਾ ਨੂੰ ਨਾਲ ਲਾਓ ਉਹਨਾਂ ਨੂੰ, ਉਹਨਾਂ ਨੂੰ ਦੱਸੋ ਵੀ ਆਹ ਦੇਖੋ ਯੂਥ ਸਾਈਕਲ ਚਲਾ ਰਿਹਾ ਬਿਨਾਂ ਨਸ਼ੇ ਤੋਂ। ਤੇ ਜਿਹੜੇ ਵੇਚਦੇ ਨੇ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਰੈਲੀ ਕਰੋ, ਉਹਨਾਂ ਨੂੰ ਪਤਾ ਲੱਗੇ, ਜਲੂਸ ਨਿਕਲੇ ਉਹਨਾਂ ਦਾ ਵੀ ਇਹਨਾਂ ਦੇ ਬੱਚੇ।
ਸਰਕਾਰਾਂ ਕਹਿੰਦੀਆਂ ਰਹਿੰਦੀਆਂ ਭਾਜੀ, ਹੁਣ ਤੱਕ ਸਰਕਾਰ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ, ਪਰ ਫਿਰ ਰੈਲੀ ਕੱਢਣ ਦੀ ਕੀ ਜ਼ਰੂਰਤ ਪੈ ਗਈ?
ਸਰ, ਸਰਕਾਰਾਂ ਦੀਆਂ ਗੱਲਾਂ ਤੁਸੀਂ ਜੇ ਯਕੀਨ ਕਰਦੇ ਹੋ, ਸਰਕਾਰਾਂ ਨੇ ਹੁਣ ਤੱਕ ਬਹੁਤ ਕੁਝ ਕਿਹਾ। 70 ਸਾਲ ਤੋਂ ਸਰਕਾਰਾਂ ਕੀ ਨਹੀਂ ਕਹਿੰਦੀਆਂ ਆ ਰਹੀਆਂ, ਤੇ ਗਰਾਊਂਡ ਲੈਵਲ ਤੇ ਕੀ ਹੈ? ਪ੍ਰੈਕਟੀਕਲੀ ਕੁਝ ਵੀ ਨਹੀਂ ਹੈ ਸਰ ਉਹ ਗੱਲ ਤੋਂ। ਤੇ ਫਿਰ ਇਹੀ ਗੱਲ ਨਾਲ ਤਾਂ ਫਿਰ ਲੋਕ ਕਹਿੰਦੇ ਨੇ ਨਸ਼ਾ ਸਰਕਾਰਾਂ ਵਿਕਾਉਂਦੀਆਂ ਨੇ। ਜਾਂ ਲੋਕ ਸਹੀ ਨੇ ਜਾਂ ਸਰਕਾਰਾਂ ਸਹੀ ਨੇ, ਇੱਕ ਧਿਰ ਤਾਂ ਸਹੀ ਹੁੰਦੀ ਹੋਵੇ ਨਾ ਹਮੇਸ਼ਾ। ਇਹ ਗੱਲਾਂ ਤੁਸੀਂ ਨਹੀਂ ਕੱਢੇ ਪਾਉਣ ਨੂੰ, ਇਹ ਤਾਂ ਫਿਰ ਨਾ ਲੰਬਾ ਬਹਿਸ ਦਾ ਮੁੱਦਾ ਜੇ ਆਪਾਂ ਇਹ ਗੱਲ 'ਚ ਪੈ ਗਏ।
ਠੀਕ ਹੈ।
ਆਪਾਂ ਆਪਣੇ ਲੈਵਲ ਤੇ ਉਹ ਕਰ ਸਕਦੇ ਹੋ, ਕਰੋ।
ਹਾਂਜੀ, ਕੀ ਹਾਲ ਹੈ ਜੀ? ਠੀਕ ਹੋ?
ਬਹੁਤ ਹੀ ਵਧੀਆ। ਅੱਜ ਦਾ ਜੀ ਇਹ ਮੌਸਮ ਬਹੁਤ ਸੁਹਾਵਣਾ ਤੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਸਮਾਜ ਗਰੁੱਪ
ਆਜੋ, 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 ਆਜੋ। ਹਾਂਜੀ, ਆਜੋ ਵੀਰੇ।
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਜੀ ਸਵਾਦ ਗਰੁੱਪ ਵੱਲੋਂ। ਮੈਂ ਐਜ਼ ਅ ਪਾਰਟ ਆਫ ਮਾਨਵ ਸੇਵਾ ਉੱਤਮ ਸੇਵਾ, ਅੱਜ ਦੇ ਇਸ ਮਾਹੌਲ ਨੂੰ ਦੇਖ ਕੇ ਇੰਨਾ ਕੁ ਲੱਗ ਰਿਹਾ ਹੈ ਕਿ ਜਿਹੜੇ ਲੋਕ ਨਸ਼ਿਆਂ ਤੋਂ ਬਹੁਤ ਚਿੰਤਿਤ ਨੇ, ਉਹ ਇਸ ਰੇਸ ਨੂੰ ਜੁਆਇਨ ਕਰਨ ਤੇ ਆਪਣੇ ਆਪ 'ਚ ਇੱਕ ਇਹੋ ਜਿਹਾ ਫੀਲ ਪੈਦਾ ਹੁੰਦਾ ਹੈ ਕਿ ਨਹੀਂ, ਤੁਸੀਂ ਨੌਜਵਾਨ ਪੀੜ੍ਹੀ ਹੋ ਦੇਸ਼ ਦੀ, ਪੰਜਾਬ ਦੀ, ਤੇ ਤੁਸੀਂ ਇਸ ਨੂੰ ਖਰਾਬ ਨਹੀਂ ਕਰਨਾ। ਤੇ ਮੈਂ ਸਾਰਿਆਂ ਨੂੰ ਇਹ ਸੰਦੇਸ਼ ਦਊਂਗਾ ਕਿ ਨਸ਼ਿਆਂ ਤੋਂ ਬਚ ਕੇ ਰਹੋ, ਆਪਣਾ ਤੰਦਰੁਸਤੀ ਰੱਖੋ। ਜੈ ਸ਼੍ਰੀ ਰਾਮ।
ਕਿਹਨਾਂ ਦੇ? ਆਜੋ।
ਬਸ ਠੀਕ ਹੈ।
ਆਜੋ ਜੀ। ਹਾਂਜੀ ਲਵਲੀ ਜੀ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਦੇਖੋ, ਕਿੰਨੀ ਨੌਜਵਾਨ ਪੀੜ੍ਹੀ ਇਸ ਗੱਲ ਦੇ ਵੀ ਖਿਲਾਫ ਹੈ ਵੀ ਨਸ਼ਾ ਕਿਉਂ ਵਿਕਦਾ, ਕਿਉਂ ਖਾਂਦੇ ਨੇ ਪੰਜਾਬ ਦੇ।
ਮੇਰੇ ਨਾਲ ਦੇਖੇ ਬੱਚੇ ਵੀ ਨੇ, 10-10, 12-12।
ਬੱਚਿਆਂ ਦਾ ਭਵਿੱਖ ਆਉਣ ਵਾਲਾ ਸਮਾਂ। ਇਹ ਜੀ ਮਾੜੀ ਕੁਰਹਿਤ ਤੋਂ ਦੂਰ ਰਹਿਣ, ਬੱਚੇ ਵੀ ਸੁਨੇਹਾ ਦੇ ਰਹੇ ਨੇ, ਕੁੜੀਆਂ ਵੀ ਆਈਆਂ, ਦੇਖੋ ਕਿੰਨੀ ਗਿਣਤੀ 'ਚ ਮੂਵੀਆਂ ਬਣਾ ਰਹੀਆਂ ਨੇ ਸਪੈਸ਼ਲ ਸਕੂਟਰੀਆਂ ਤੇ ਆ ਕੇ।
ਇਹ ਤਾਂ ਕਹਿੰਦੇ ਨਸ਼ਾ ਬੰਦ ਹੋ ਜੂ, ਪਰ ਬੰਦ ਨਹੀਂ ਹੋਇਆ।
ਹੋ ਜੂ, ਹੋ ਜੂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਨਵਾਂ ਪੰਜਾਬ ਬਣੂਗਾ ਜਲਦੀ।
ਠੀਕ ਹੈ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਸਾਈਕਲਿੰਗ ਪੂਰੀ ਚੱਲ ਰਹੀ ਹੈ ਇਸ ਟਾਈਮ ਤੇ।
ਵਧੀਆ, ਵਧੀਆ ਉਪਰਾਲਾ, ਬਹੁਤ ਚੰਗੀ ਗੱਲ ਆ।
ਠੀਕ ਹੈ ਜੀ।
ਸਾਰਿਆਂ ਨੂੰ ਕਰਨੀ ਚਾਹੀਦੀ ਆ, ਸਿਹਤ ਲਈ ਸਾਰਿਆਂ ਲਈ ਜ਼ਰੂਰੀ ਆ। ਬਹੁਤ ਚੰਗਾ ਉਪਰਾਲਾ।
ਠੀਕ। ਹਾਂਜੀ ਭਾਜੀ, ਨਮਸਕਾਰ ਜੀ। ਕੀ ਕਹਿਣਾ ਚਾਹੁੰਦੇ ਹੋ ਸਰ ਅੱਜ ਦੀ ਰੈਲੀ?
ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਪੰਜਾਬ ਵਾਸਤੇ।
ਹਾਂਜੀ।
ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਸਾਰੇ ਬੰਦਿਆਂ ਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਤੇ ਨਸ਼ਾ ਜਿਹੜੀ ਇੱਕ ਬਿਮਾਰੀ ਪੰਜਾਬ ਨੂੰ ਲੱਗ ਚੁੱਕੀ ਹੈ, ਇਹ ਤੋਂ ਛੁਟਕਾਰਾ ਪਾ ਕੇ ਆਪਣੀ ਸਿਹਤ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਨਸ਼ਿਆਂ ਨਾਲ ਹੋਣ ਵਾਲੀਆਂ ਮੌਤਾਂ ਤੋਂ ਬਚਿਆ ਜਾ ਸਕੇ। ਧੰਨਵਾਦ।
ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਰਹਿਣ ਨਹੀਂ ਦੇਣਾ। ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।
ਉਹ ਦੇਖੋ ਸਾਈਕਲ ਮਾਰੀ।
ਅੱਗੇ ਆ ਜਾਓ, ਅੱਗੇ।
ਨਸ਼ਾ ਰਹਿਣ ਨਹੀਂ ਦੇਣਾ।
ਅੱਗੇ ਕਰ ਲਓ।
ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।
ਪੂਰੀ ਨਹੀਂ ਤੇਜ਼ ਹੈ।